ਸਾਰਿਆਂ ਨੂੰ ਤੇ ਅੱਜ ਦਾ ਵਲੌਗ ਸ਼ੁਰੂਆਤ ਕਰਾਂਗੇ। ਅੱਜ ਆਪਾਂ Rotavator ਮਾਰਨ ਲੱਗਿਆ, ਪੰਤਾਲੀ ਡਿਗਰੀ ਟੈਂਪਰੇਚਰ ਹੋ ਚੁੱਕਿਆ ਹੁਣ ਦਾ। ਦੱਸਿਓ ਇਹ 'ਚ ਕਿਹਦਾ ਕਿਹਦਾ ਹੱਥ ਆ, ਇਹ ਵੀ ਤੁਸੀਂ ਕਮੈਂਟ ਕਰਕੇ ਦੱਸ ਦੱਸਿਓ ਵਿੱਚ ਤੁਸੀਂ, ਕਿਉਂਕਿ ਸਮਾਨ ਕਰੀਏ ਇਕੱਠਾ। ਸ਼ਾਫਟ ਪਾਤੀ ਆਪਾਂ, ਲਓ ਲਓ ਪੂਰੇ ਟੀਚਾ ਪੂਰੇ। ਤੀਜਾ ਲਓ ਲਾ ਵੀ ਜਾਂਦਾ ਝੋਟਾ ਫੁੱਟ ਦਾ ਆਉਂਦਾ ਮਜ਼ਾ ਸਵਾਦ। ਘੰਟੇ ਦੋ ਲਾ ਤੇ ਤਿੰਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦਾ ਬਲੌਗ ਸ਼ੁਰੂਆਤ ਕਰਾਂਗੇ। ਅੱਜ ਆਪਾਂ Rotavator ਮਾਰਨ ਲੱਗਿਆ, ਪੰਤਾਲੀ ਡਿਗਰੀ ਟੈਂਪਰੇਚਰ ਹੋ ਚੁੱਕਿਆ ਹੁਣ ਦਾ, ਤੇ ਪੰਤਾਲੀ ਡਿਗਰੀ ਦੇ ਵਿੱਚ Rotavator ਮਾਰਨਾ ਬਹੁਤ ਔਖਾ, ਪਰ ਅਸੀਂ ਮੰਨਦੇ ਨਹੀਂ। ਆਪਾਂ ਕਿੱਥੇ ਟਲਦੇ Chobbar ਪੰਜਾਬ ਦੇ। ਜਦੋਂ ਮਿਹਨਤਾਂ ਦਾ ਦੌਰ ਚੱਲਦਾ ਹੋਵੇ ਤੇ ਜਦੋਂ ਕਹਿੰਦੇ ਜਜ਼ਬਾ ਹੋਵੇ, ਮਿਹਨਤ ਹੋਵੇ, ਕਿਸਾਨੀ ਹੋਵੇ ਤੇ ਸ਼ੌਂਕ ਹੋਵੇ, ਉਦੋਂ ਗਰਮੀ, ਸਰਦੀ, ਮੀਂਹ, ਝੱਖੜ, ਹਨੇਰੀ ਕੁਛ ਨਹੀਂ ਕਹਿੰਦੇ। ਸੋ Rotavator ਮਾਰਨ ਦੀਆਂ ਤਿਆਰੀਆਂ ਕਰਦੇ ਪਏ ਹਾਂ ਤੇ ਇਹ ਪਹਿਲਾਂ ਹੁੱਕ ਹੁੱਕ ਦੀ ਸਾਰੀ ਲਾ ਕੇ ਹੁੱਕ, ਉਸ ਤੋਂ ਬਾਅਦ ਇਹਦੇ 'ਚ ਪਾਵਾਂਗੇ ਸ਼ਾਫਟ, ਕਿਉਂਕਿ ਹੁੱਕ ਲਾਉਣੀ ਪੈਂਦੀ ਆ। ਹੁੱਕ ਲਾਉਣ ਤੋਂ ਬਾਅਦ ਸ਼ਾਫਟ ਪਾ ਕੇ ਫਿਰ ਉਸ ਤੋਂ ਬਾਅਦ ਆਪਾਂ ਸ਼ੁਰੂਆਤ ਕਰਾਂਗੇ। ਤੁਹਾਨੂੰ ਦਿਖਾਉਣਾ ਮੈਂ, ਚੈੱਕ ਕਰੋ ਜਰਾ। ਹੁੱਕਾਂ ਲਾ ਕੇ ਇੱਥੇ ਪਊਗੀ ਸ਼ਾਫਟ। ਤੁਹਾਨੂੰ ਉਹ ਸਾਰਾ ਪੂਰਾ ਤੁਹਾਨੂੰ ਦਿਖਾਵਾਂਗੇ ਇਹਦਾ ਜੁਗਾੜ ਪਾਣੀ ਕਿਵੇਂ ਚੱਲਦਾ ਸਾਰਾ। ਫਿਲਹਾਲ ਦੀ ਘੜੀ ਜਿਹੜੀ ਸ਼ਾਫਟ ਹੈ, ਹੁੱਕਾਂ ਖੋਲ੍ਹਣੀਆਂ ਪੈਂਦੀਆਂ ਪਹਿਲਾਂ। ਇਹ ਚੀਜ਼ ਪਿੰਨ ਜਦੋਂ ਲੱਗਦੀ ਨਾ ਪਿੰਨ, ਤੇ ਇਹ ਦੱਸਿਓ ਇਹਦੇ 'ਚ ਕਿਹਦਾ ਕਿਹਦਾ ਹੱਥ ਆ। ਬਹੁਤ ਜ਼ੋਰ ਦੀ ਵੱਜਦੀ ਹੈ ਇਹ, ਜਦੋਂ ਆਹ ਚੀਜ਼ ਨਾ ਆਹ ਚੀਜ਼ ਐ ਵੱਜਦੀ ਹੈ, ਇੱਥੇ ਇੱਥੇ ਵੱਜਦੀ ਹੈ ਇਹ, ਮੇਰੇ ਵੱਜੀ ਇੱਥੇ ਬਹੁਤ ਹੈ। ਦੱਸਿਓ ਇਹ 'ਚ ਕਿਹਦਾ ਕਿਹਦਾ ਹੱਥ ਆ, ਇਹ ਵੀ ਤੁਸੀਂ ਕਮੈਂਟ ਕਰਕੇ ਦੱਸ ਦੱਸਿਓ ਵਿੱਚ ਤੁਸੀਂ, ਕਿਉਂਕਿ ਜਿਹੜੇ ਕਿਸਾਨ ਹੁੰਦੇ ਨੇ, ਕਿਸਾਨਾਂ ਦੇ ਬੱਚੇ ਹੁੰਦੇ ਨੇ ਜਾਂ ਕਿਸਾਨ ਹੁੰਦੇ ਨੇ, ਇੱਕ ਨਾ ਇੱਕ ਵਾਰ ਇਹਦੇ 'ਚ ਉਹਨਾਂ ਦਾ ਹੱਥ ਤੇ ਆਇਆ ਹੀ ਹੁੰਦਾ ਹੈ ਨਾ। ਤੇ ਇਹ ਵੀ ਬੜਾ ਭਰਾਵਾ ਬੜੀ ਸੱਟ ਲੱਗਦੀ, ਬੜੀ ਜ਼ੋਰ ਦੀ ਸੱਟ ਲੱਗਦੀ ਇਹਦੀ। ਤੇ ਚਲੋ ਆਹ ਹੁੱਕ ਲਾ ਕੇ ਤੇ ਫਿਰ ਆਪਾਂ ਪਾਉਂਦੇ ਸ਼ਾਫਟ। ਲੋਕ ਮੈਂ ਕਿਹਾ ਬੜੇ ਟੈਟ ਸਾਲੇ ਦੇ ਕਹਿੰਦੇ
ਗਰਮੀ।
ਗਰਮੀ ਤਾਂ ਫੇਰ ਹੁਣ ਹੋਣੀ ਆ, ਹੁਣ ਗਰਮੀ ਦਾ ਤੇ ਹੁਣ ਗਰਮੀ ਨੇ ਪੂਰੀ ਅੱਤ ਕਰਾਈ ਪਈ ਹੈ। ਸ਼ਾਫਟ ਪੈ ਗਈ ਹੁਣ, ਸ਼ਾਫਟ ਥੋੜੀ ਰਹਿ ਗਈ ਹੈ। ਕੋਈ ਨਾ ਉਹ ਥੱਲੇ ਦਬਣਾ ਦਬਣਾ ਥੱਲੇ ਸਾਲਾ ਥੱਲੇ ਜੇ ਉੱਤੇ ਰਹਿ ਗਿਆ ਫਿਰ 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 ਉਹਨੇ ਗਲਣਾ ਹੀ ਉਹਨੇ ਨਾੜ ਦੇ। ਹੁਣ ਭੋਰ ਉਹਦੇ ਵਿੱਚ ਇਹਨੂੰ ਕਰਕੇ ਤਾਂ ਥੱਲੇ Rotavator ਮਾਰ ਦੇਣਾ ਬਸ, ਫੇਰ ਛੇੜਨਾ ਇਹਨੂੰ। ਹੂੰ ਕੀ ਚੱਕਰ ਪੈ ਗਿਆ ਤੈਨੂੰ? ਲਓ ਜੀ ਮਿੱਤਰ ਪਿਆਰੋ, ਅਸੀਂ ਹੋ ਗਈਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਤਿਆਰ। ਗਰਮੀ ਬਹੁਤ ਹੈ, ਪੰਤਾਲੀ ਡਿਗਰੀ ਟੈਂਪਰੇਚਰ ਅੱਜ ਦਾ, ਪੰਤਾਲੀ ਨਹੀਂ ਪੰਤਾਲੀ ਅੱਜ ਦਾ, ਪੰਤਾਲੀ ਡਿਗਰੀ ਟੈਂਪਰੇਚਰ ਤੇ ਅਸੀਂ ਹੋ ਗਏ ਤਿਆਰ। ਤੇ ਆ ਹੁਣ ਆਪਾਂ ਸਮਾਨ ਕਰਿਆ ਸਾਰਾ ਇਕੱਠਾ, ਹੁੱਕਾਂ ਹੁੱਕਾਂ ਖੋਲਤੀਆਂ ਸਾਰੀਆਂ, ਜਾਣ ਦੀਆਂ ਤਿਆਰੀਆਂ, ਫੌਜਾਂ ਤਿਆਰ। ਚੱਲ ਵੀ ਚੋਬਰਾ, Chobbar ਬੱਤਰ ਭਜਾ, ਸਮਾਨ ਕਰੀਏ ਇਕੱਠਾ। ਸ਼ਾਫਟ ਪਾਤੀ ਆਪਾਂ, ਲੋ ਲੋ ਪੂਰੇ ਟੇਚਾ ਪੂਰੇ। ਇੱਧਰ ਗਾਈਆਂ ਬਣਾਈ ਜਾ ਰਹੀਆਂ ਹੈਂ ਮਜ਼ੇ। ਚਲੋ ਵੀ, ਉਹ ਸਾਡੇ ਮੋਗੇ ਵਾਲੇ ਤੁਰੇ ਉੱਧਰ। ਇਹ ਬੰਦਾ ਮੈਂ ਛੱਡ ਕੇ ਆਇਆ ਸਵੇਰੇ, ਇਹ ਫੇਰ ਮੁੜ ਤੇ ਸਾਡੀ ਅੱਖ ਖੁੱਲਦੇ ਫੇਰ ਮੁੜ ਤੇ ਆ ਗਿਆ ਇਹ। ਜਾਣ ਨੂੰ ਇਹਦਾ ਵੀ ਨਹੀਂ ਜੀ ਕਰਦਾ ਇਹ ਤੋਂ। ਚਲੋ ਜੀ, ਚਲੋ ਜੀ, ਹੁੱਕ ਹੁੱਕ ਰੱਖ ਲਈ ਆਪਾਂ, ਰੱਖ ਕੇ ਚਲੀਏ ਫਿਰ। ਹੁਣ ਗਰਮੀ ਬੜੀ ਹੈ, ਓਏ ਹੋਏ ਦੇਖਾ। ਚਲੋ ਵੇ ਮਿੱਤਰ ਪਿਆਰਿਓ, ਇੱਧਰ ਪੱਠਿਆਂ ਨੂੰ ਪਾਣੀ ਵੀ ਲਾਉਣ ਵਾਲਾ ਹੋ ਗਿਆ ਮਿੱਤਰ ਪਿਆਰਿਓ। ਦੇਖੋ ਪੱਠਿਆਂ ਨੂੰ ਪਾਣੀ ਵਾਲਾ ਹੋ ਗਿਆ, ਗਾਈਆਂ ਵਿਚਾਰੀਆਂ ਸਾਡੀਆਂ। ਓਏ ਹੋਏ, ਚਲੋ ਫਿਰ, ਗਰਮੀ ਬਹੁਤ ਹੈ, ਗਰਮੀ ਬਹੁਤ ਹੈ। ਚਲੋ ਜੀ, ਚਲੋ ਵੀ ਸ਼ੰਬਲ ਸਿੰਘ ਮੂਸਮੇ ਗੁਰੂ ਦੀਆਂ ਲਾਡਲੀਆਂ ਫੌਜਾਂ ਰੱਖੇ ਦੇ ਵਿੱਚ। ਆ ਗੱਲ ਗੱਭਰੂ ਦੀ ਚੰਗੀ ਗੋਰੀਏ, ਆ ਗੱਲ ਗੱਭਰੂ ਦੀ ਚੰਗੀ ਗੋਰੀਏ, ਗੱਭਰੂ ਦੀ ਚੰਗੀ ਗੋਰੀਏ, ਆ ਗੱਲ ਗੱਭਰੂ ਦੀ ਚੰਗੀ ਗੋਰੀਏ, ਆ ਗੱਲ ਪ੍ਰੇਮ ਨੀ ਆਲਿਆ ਪ੍ਰੇਮ ਨੀ ਪ੍ਰੇਮ ਨੀ ਬਾਕੀ ਗੋਰੀਏ ਆ। ਲਓ ਮਿੱਤਰ ਪੈਰੋ, ਤੀਜਾ ਲੋ ਜਾਂਦਾ, ਤੀਜਾ ਲੋ, ਤੀਜਾ ਲੋ ਜਾਂਦਾ, ਦੇਖ ਤੀ ਤੀਜਾ ਲੋ, ਤੀਜਾ ਲੋ ਸੁੱਟਿਆ ਥੱਲੇ ਜਾਂਦਾ ਨਾ ਹਿੱਕਾਂ ਪਾੜਦਾ, ਜ਼ੋਰ ਤਾਂ ਲੱਗਦਾ।
ਆ ਤੀਜਾ ਹੀ ਚੱਲਦਾ ਮਿੱਤਰ ਪੈਰ ਚੱਲਦਾ, ਤੀਜਾ ਲੋ ਆਵੇ, ਤੀਜਾ ਲੋ ਚੱਲਦਾ, ਤੀਜਾ ਲੋ ਚੱਲਦਾ ਪਤਾ, ਤੀਜਾ ਲੋ। ਵਾਹਿਗੁਰੂ ਵਾਹਿਗੁਰੂ। ਹੁੰਦਾ ਜ਼ਿਮੀਂਦਾਰਾ ਮਿੱਟੀ ਨਾਲ ਮਿੱਟੀ ਜੁੜ ਕੇ ਰੋਟੀ ਜੁੜਦੀ ਆ, ਮਿੱਟੀ ਨਾਲ ਮਿੱਟੀ ਹੋ ਕੇ। ਲਾ ਵੀ ਜਾਂਦਾ ਝੋਟਾ ਮੁੱਕਦਾ, ਆਉਂਦਾ ਮਜ਼ਾ ਸਵਾਦ। ਘੰਟੇ ਦੋ ਲਾ ਤੇ ਤਿੰਨ, ਨਜ਼ਾਰਾ ਆਉਂਦਾ ਪੂਰਾ ਵਗਦਾ ਸ਼ਕਤੀਮਾਨ, ਪੂਰੀ ਅੱਤ ਕਰਾਉਂਦਾ ਬਾਬੇ। ਲਓ ਜੀ ਮਿੱਤਰ ਪਿਆਰਿਓ, ਕਰੋ ਗੱਲ ਹੁਣ, ਹੋ ਗਿਆ ਨਾ ਘੈਂਟ ਕੰਮ। ਇਹਦੇ ਵੀ ਆਪਣੀ ਗਰਮੀ ਪੂਰੀ ਜ਼ੋਰਾਂ ਤੇ ਆ। ਇੱਧਰ ਸਾਡੇ ਦੇਖੋ ਹਾਲਾਤ ਕੀ ਬਣ ਗਏ ਆ ਕੱਪੜਿਆਂ ਦੇ, ਪੈਰਾਂ ਦੇ ਦੇਖੋ ਹਾਲਾਤ। ਵਾਹਿਗੁਰੂ ਵਾਹਿਗੁਰੂ। ਮੌਸਮ ਖਰਾਬ ਹੁੰਦਾ ਪਿਆ ਆ, ਪਰ ਚਲੋ ਅਸੀਂ ਕੰਮ ਮੁਕਾ ਲਿਆ ਮਿੰਟੋ ਮਿੰਟੀ। ਹੁਣ ਮਿਹਨਤ ਅੱਗੇ ਕੁਛ ਨਹੀਂ ਆ ਵੀਰੇ, ਮਿਹਨਤ ਅੱਗੇ ਸਭ ਕੁਝ, ਮਿਹਨਤ ਕਰਦੇ ਰਹੋ ਬਸ। ਤੇ ਚਲੋ ਚੱਲਦੇ ਆ ਹੁਣ ਘਰਾਂ ਨੂੰ, ਬਾਏ ਬਾਏ ਟਾਟਾ। ਗਰਦਾ ਉੱਠ ਰਹੇ ਗਰਦਾ, ਬਣਦਾ ਹੀ ਕੱਖ ਨਹੀਂ।
ਝਾੜ ਵਿੱਚ ਕਿਰਪਾ।
ਤੁਹਾਡਾ।